ਬਾਈ ਅੱਜ ਤੋਂ ਸਾਲ 2 ਸਾਲ ਪਹਿਲਾਂ ਨਾ ਇੱਥੇ ਇੱਕ ਟੋਬਾ ਹੋਏ ਕਰਾ ਤਾ। ਬਾਈ ਇਸ ਸਾਈਡ ਦਾ ਪਾਣੀ ਫੇਰ ਵੀ ਘੱਟ ਆ, ਦੂਜੀ ਸਾਈਡ ਦਾ ਪਾਣੀ ਬਹੁਤ ਜ਼ਿਆਦਾ ਖੜਿਆ ਰੋਡ ਕੇ ਪਰਲੇ ਪਾਸੇ। ਬਾਈ ਨਿਕਲ ਗਏ, ਨਿਕਲ ਗਏ, ਹਮੇਂ ਤਾਂ ਨਿਕਲ ਗਏ ਬਾਈ ਕਿਸ਼ਤੀਆਂ ਮਾ। ਡਿਵਾਈਡਰ ਕੇ ਉੱਪਰ ਪਾਣੀ ਚੜ੍ਹਿਆ ਪਿਆ। ਯੋ ਦੇਖੋ ਬਾਈ ਪਾਣੀ, ਉਧਰ ਨਾ ਗੱਡੀ ਵੀ ਸਿੰਗਲ ਸਿੰਗਲ ਆ ਰਹੀ ਹੈ, ਪਰ ਗੱਡੀਆਂ ਉਧਰ ਨਾ ਹੀ ਆਵੇ ਤਾਂ ਵਧੀਆ, ਕਿਉਂਕਿ ਦੇਖੋ ਬਾਈ ਹਾਲ ਬਾਈ ਪਾਣੀ ਦਾ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ। 14 ਅਗਸਤ ਕਾ ਬਾਈ ਇੱਕ ਵਾਰ ਵਲੌਗ ਫੇਰ ਬਣਾਉਣਾ ਪੈ ਗਿਆ ਅੱਜ ਕਹਾਣਾ। ਅੱਜ ਮੈਂ Landran ਦੇ ਇੱਕ ਪੋਸਟ ਪਾਈ ਤੀ, ਕਹੇ ਵੀ 4 ਕੁ ਵਜੇ ਵੀ ਅੱਜ ਮੀਂਹ ਪੈ ਗਿਆ ਬਹੁਤ ਜ਼ਿਆਦਾ, ਵੀ Landran ਤੇ ਖਰੜ ਨੂੰ ਨਾ ਜਾਇਓ, ਕਿਉਂਕਿ ਜਾਮ ਬਹੁਤ ਲੱਗਿਆ ਵਾ। ਕਹਾਣਾ ਮੀਂਹ ਪਏ ਨੂੰ ਵੀ ਹੁਣ 3 ਤੇ 4 ਘੰਟੇ ਹੋ ਗਏ। ਮੈਂ ਕਹਿੰਦਾ 3-4 ਵਜੇ ਮੀਂਹ ਪੂਰਾ ਪੈ ਰਿਹਾ ਤਾ, 2 ਘੰਟਾ 1.5 ਘੰਟਾ ਪਿਆ ਆ। ਉਸ ਤੋਂ ਬਾਅਦ ਹੁਣ ਵੀ ਜਾ ਕੇ ਇੰਨਾ ਕੁ ਬੁਰਾ ਹਾਲ ਹੋਇਆ ਵਾ ਬਾਈ ਰੋਡ ਕਾ, ਕਿਆ ਕਹਿਣਾ ਵੀ ਪਾਣੀ ਤਾਂ ਦੋਨੋਂ ਪਾਸੇ ਖੜਿਆ ਹੀ ਆ ਤੇ ਜਾਮ ਮੈਂ ਕਹਿੰਦਾ 1 ਘੰਟੇ ਤੇ ਲੱਗਿਆ ਹੋਇਆ ਸਾਨੂੰ। ਅਸੀਂ ਪਿੱਛੇ ਸੰਤੇ ਮਾਜਰੇ ਤੇ ਜਾਮ ਲੱਗ ਗਿਆ ਤਾ ਬਾਈ, JTPL ਤੇ ਖਰੜ ਤੱਕ ਬਾਈ ਜਾਮ ਹੀ ਜਾਮ ਲੱਗਿਆ ਹੋਇਆ। ਰੋਡ ਤੇ ਪਾਣੀ ਵੀ ਇੰਨਾ ਚੱਲ ਰਿਹਾ ਆ, ਗੱਡੀਆਂ ਵੀ ਹੌਲੀ ਹੌਲੀ ਚੱਲਣ ਲੱਗੀਆਂ ਵੀ। ਦੂਜੀ ਸਾਈਡ ਜਿਹੜਾ ਉੱਧਰ ਖਰੜ ਤੇ ਜਾਂਦਾ ਬਾਈ Landran ਨੂੰ, ਉਹ ਰੋਡ ਤਾਂ ਜਮਾਂ ਤੇ ਖਸਤਾ ਹੋਇਆ ਵਾ, ਹਨਾ, ਟੁੱਟਿਆ ਵਾ ਜਮਾਂ ਤੇ। ਬਾਈ ਅੱਜ ਖੜਿਆ ਤਾਂ ਖੱਡਿਆਂ ਮਾ, ਗੋਡਿਆਂ ਤੱਕ ਬਾਈ ਪਾਣੀ ਕੇ ਅੰਦਰ ਖੜਿਆ ਤਾ। ਇੰਨੇ ਇੰਨੇ ਖੱਡੇ ਡੂੰਘੇ ਪਏ ਹੋਏ ਆ ਰੋਡ ਪਾ। ਰੋਡ ਕੇ ਹਾਲਾਤ ਹੈ ਇਸ ਟਾਈਮ ਜਿਹੜਾ ਹੁਣ ਤੁਹਾਨੂੰ ਦਿਖਾ ਰਹੇ ਆ ਬਾਈ। ਪਾਣੀ ਤਾਂ ਬਾਈ ਰੋਡ ਕੇ ਦੋਨੋਂ ਸਾਈਡ ਹੀ ਖੜਿਆ ਆ, ਇਸ ਸਾਈਡ ਵੀ ਬਹੁਤ ਜ਼ਿਆਦਾ ਪਾਣੀ ਖੜਿਆ ਆ। ਅਸੀਂ ਥੋੜੀ ਦੂਜੀ ਸਾਈਡ ਲਾ ਉੱਪਰ ਕਰਕੇ ਲਾਈ ਵੀ ਆ ਬਾਈ, ਦੂਜੀ ਸਾਈਡ ਪਾਣੀ ਨੀਚੇ ਵਾਲੀ ਸਾਈਡ ਦਾ ਪਾਣੀ ਬਹੁਤ ਜ਼ਿਆਦਾ ਆ, ਪਰਲੇ ਪਾਸੇ ਦਾ ਪਾਣੀ ਬਹੁਤ ਪਹਿਲਾਂ ਹੀ ਬਹੁਤ ਖੜਿਆ ਆ ਬਾਈ। ਉਧਰ ਨਾ ਗੱਡੀ ਵੀ ਸਿੰਗਲ ਸਿੰਗਲ ਆ ਰਹੀ ਹੈ, ਪਰ ਗੱਡੀਆਂ ਉਧਰ ਨਾ ਹੀ ਆਵੇ ਤਾਂ ਵਧੀਆ, ਕਿਉਂਕਿ ਖੱਡੇ ਬਹੁਤ ਜ਼ਿਆਦਾ ਬੜੇ ਪਏ ਹੋਏ ਉਧਰ। ਤਾਂ ਗੱਲ ਪੂਰੀ ਬਣਦੀ ਆ ਵੀ ਖੱਡੇ ਰੋਡ ਮਾ, ਖੱਡਿਆਂ ਮਾ ਸੜਕ ਬਣੀ ਵੀ ਆ ਬਾਈ। ਹੁਣ ਤਾਂ ਐ ਨਹੀਂ ਪਤਾ ਲੱਗ ਰਿਹਾ ਹੈਗਾ। ਬੰਦੇ ਵੀ ਡਿਵਾਈਡਰਾਂ ਦੇ ਉੱਪਰ ਮੋਟਰਸਾਈਕਲ ਜਾਣ ਲੱਗੇ ਵੀ, ਕਿਉਂਕਿ ਪਾਣੀ ਜ਼ਿਆਦਾ ਹੋਣ ਕਰਕੇ ਬਾਈ ਲੱਤਾਂ ਬੂਟ ਬਾਟ ਉਹਨਾਂ ਕੇ ਭਿੱਜ ਜਹਾ ਸਾਰੇ। ਉਸ ਚੱਕਰ ਮਾ ਬਾਈ ਸਾਰੇ ਕੋਈ ਡਿਵਾਈਡਰ ਪਰ ਨੂੰ ਜਾ ਰਿਹਾ ਜੀ, ਉਹ ਦੇਖ ਕੁਝ ਪਾਣੀ ਮਾ ਵਿੱਚ ਬਾਈ ਆਪਣੇ ਬੂਟ ਬਾਟ ਪੈਂਟਾਂ ਪੂੰਟਾਂ ਗਿੱਲੀਆਂ ਕਰੀ ਜਾ ਰਹੇ ਆ। ਕਈਆਂ ਕੇ ਬਾਈ ਮੋਟਰਸਾਈਕਲ ਵੀ ਖਰਾਬ ਹੋ ਗਏ। ਦੇਖੋ ਬਾਈ ਹਾਲ ਬਾਈ ਪਾਣੀ ਦਾ, ਕਿੰਨਾ ਬੁਰਾ ਹਾਲ ਹੈ ਬਾਈ। ਪਾਣੀ ਦੇਖੋ ਕਿੰਨਾ ਕਿੰਨਾ, ਉਹ ਦੇਖੋ ਐਕਟਿਵਾ ਕੇ ਟਾਇਰ ਵੀ ਡੁੱਬ ਰਹੇ ਆ ਵਿੱਚ ਮਾ। ਛਾਲ ਮੈਂ ਕਿਹਾ ਮਾਰ ਕੇ ਅੰਦਰ ਜਾ ਰਿਹਾ। ਯੋ ਮਾਹੌਲ ਹੈ ਬਾਈ ਆ Landran ਤੇ ਖਰੜ ਰੋਡ ਕਾ। ਯੋ ਦੇਖੋ ਬਾਈ ਪਾਣੀ ਕਿੰਨਾ ਚੱਲ ਰਿਹਾ ਬਾਈ, ਦੇਖੋ। ਮੀਂਹ ਪਏ ਨੂੰ ਵੀ 3-4 ਘੰਟੇ ਹੋ ਗਏ ਬਾਈ, ਪਾਣੀ ਕੀ ਨਿਕਾਸੀ ਨਹੀਂ ਹੋਈ ਹਾਲੇ ਤੱਕ ਉਰੇ। ਬਾਈ ਹੌਲੀ ਹੌਲੀ ਜਾ ਰਹੇ ਆ ਆਪਣੀ ਮੰਜ਼ਿਲ ਵੱਲ, ਪਰ ਪਾਣੀ ਬਹੁਤ ਖੜਿਆ ਬਾਈ ਰੋਡ ਤੇ। ਕਿਆ ਕਰੀਏ ਹੁਣ? ਦੂਜੀ ਸਾਈਡ ਦਾ ਬਾਈ ਜਾਮ ਲੱਗਿਆ ਪਿਆ ਪੂਰਾ, ਗੱਡੀਆਂ ਫਸੀਆਂ ਖੜੀਆਂ ਆ ਇੱਥੇ ਬਾਈ। ਕੋਈ ਨਾ ਕੋਈ ਤਾਂ ਵੈਸੇ ਮੁਲਾਜ਼ਮ ਤਾਂ ਫਿਰ ਚਾਹੀਦਾ ਹੀ ਆ, ਜਿਹੜਾ ਟ੍ਰੈਫਿਕ ਕਢਾ ਸਕੇ ਰਾਤ ਨੂੰ, ਕਿਉਂਕਿ ਇੰਨਾ ਕੁ ਬੜਾ ਜਾਮ ਲੱਗਿਆ ਵਾ ਬਾਈ। ਇਹ ਦੇਖੋ ਬਾਈ ਪਾਣੀ ਕਿੰਨਾ ਕਿੰਨਾ ਰੋਡ ਤੋਂ।
ਮੈਂ ਮਾਰਾ ਦਾ ਬਾਈ ਇੱਕ ਵਲੌਗ ਡੇਲੀ ਦਾ ਜੇ ਮੈਂ ਬਣਾਉਣ ਲੱਗ ਜਾਵਾਂ ਨਾ, ਇੱਥੇ ਇੱਕ ਡੇਲੀ ਦਾ ਨਵਾਂ ਵਲੌਗ ਬਣ ਜਾ ਜੇ ਚਾਹੀਏ ਤਾਂ ਰੋਜ਼। ਫਿਰ ਲੋਕਾਂ ਨੇ ਕਹਿਣਾ ਜਾਂ ਬਾਈ ਇੱਕੇ ਚੀਜ਼ ਦਿਖਾਉਣ ਲੱਗੇ ਵੀ ਪਾਣੀ ਦੇਖੋ ਵੀ ਡਿਵਾਈਡਰ ਕੇ ਵੀ ਉੱਪਰ ਚੱਲ ਰਿਹਾ, ਕਿੰਨਾ ਕਿੰਨਾ ਪਾਣੀ ਆ। ਗੱਡੀਆਂ ਦੇ ਟਾਇਰ ਵਿੱਚ ਡੁੱਬੇ ਪਏ ਸਾਰੇ ਬਾਈ। ਉਹ ਦੇਖੋ ਬਾਈ, ਡਿਵਾਈਡਰ ਕੇ ਉੱਪਰ ਪਾਣੀ ਚੜਿਆ ਪਿਆ। ਡਰ ਲਗਾ ਜੀ, ਇਹ ਪਾਣੀ ਮੈਂ ਫੋਨ ਗਿਰ ਗਿਆ, ਮੁੜ ਕੇ ਮਿਲਣਾ ਨਹੀਂ ਹੈਗਾ ਇੱਥੇ, ਬਾਹਰ ਕੱਢਣ ਕੀ ਕਿਆ ਕਹਾਂ ਇਹਨੂੰ ਬਾਈ। ਜਿਵੇਂ ਸਮੁੰਦਰ ਮਾ ਪਾਣੀ ਛੱਲਾਂ ਮਾਰੇ ਕਰਦਾ ਨਾ ਜਾਂ ਗੱਡੀ ਨਿਕਲਦੀਆਂ, ਯੋ ਹਾਲ ਹੋ ਰਿਹਾ ਬਾਈ।
ਤੇਰੇ ਵਾਲੇ ਪਾਸੇ ਦਿਖਾਉਂਗਾ ਵੀ ਪਾਣੀ ਕਿੱਥੇ ਤੱਕ ਟੱਚ ਹੋ ਰਿਹਾ।
ਇੰਨਾ ਪਾਣੀ ਚੱਲ ਰਿਹਾ ਬਾਈ। ਮੀਂਹ ਬਾਈ 2 ਘੰਟੇ ਪਿਆ ਆ, ਉਹਨੇ ਇੰਨੀ ਨੇਰੀ ਲਿਆਤੀ। ਹੁਣ ਤੁਸੀਂ ਲਾ ਲਓ ਹਿਸਾਬ, ਜੇ ਕਿਤੇ ਸਾਰਾ ਦਿਨ ਮੀਂਹ ਪੈਂਦਾ ਹੋ ਜਵੇ, ਯਾਨੀ ਕਿ 12 ਘੰਟੇ ਹੀ ਮੀਂਹ ਪੈ ਗਿਆ ਨਾ, ਫਿਰ ਜਿਹੜੀਆਂ ਕਲੋਨੀਆਂ ਕਲਾਨੀਆਂ ਨਾਲ ਪਾਸ ਬਣੀਆਂ ਵੀ ਨਾ, ਸਾਰੀਆਂ ਡੁੱਬ ਜਾਣਗੀਆਂ ਬਾਈ। ਅੱਜ ਤੋਂ ਸਾਲ 2 ਸਾਲ ਪਹਿਲਾਂ ਨਾ ਇੱਥੇ ਇੱਕ ਟੋਬਾ ਹੋਏ ਕਰਾਦਾ ਆ, ਜਿੱਥੇ ਪਾਣੀ ਖੜਿਆ ਅੱਜ ਇੰਨਾ ਰੋਡ ਤੇ। ਆ ਦੂਜੀ ਸਾਈਡ ਬਾਈ ਟੋਬਾ ਹੋਏ ਕਰਦਾ ਤਾਂ ਟੋਬੇ ਮਾ ਸਾਰਾ ਪਾਣੀ ਭਰ ਜਾਏਗਾ। ਤਾਂ ਟੋਬਾ ਦਾ ਬਾਈ ਪਤਾ ਨਹੀਂ ਰੱਬ ਜਾਣੇ, ਪਰ ਇੱਥੇ ਅੱਜ ਸ਼ੋਰੂਮ ਬਣ ਗਏ। ਸ਼ੋਰੂਮਾਂ ਖਾਤਰ ਜਿਹੜਾ ਟੋਬਾ ਉਹ ਤਾਂ ਹੋ ਗਿਆ ਬੰਦ, ਟੋਬੇ ਦਾ ਹੋ ਗਿਆ ਹੁਣ ਬੰਦ। ਹੁਣ ਪਾਣੀ ਤਾਂ ਫਿਰ ਰੋਡਾਂ ਤੇ ਹੀ ਖੜਨਾ ਆ, ਪਰ ਪਾਣੀ ਇੰਨਾ ਕੁ ਚੱਲ ਰਿਹਾ ਆ, ਕਿਆ ਕਹਿਣੇ ਬਾਈ। ਦੇਖੋ ਬਾਈ ਪਾਣੀ
ਭਾਈ ਦੇਖ
ਬਾਈ ਨਿਕਲ ਗਏ, ਨਿਕਲ ਗਏ, ਹਮੇ ਤਾਂ ਨਿਕਲ ਗਏ ਬਾਈ। ਕਿਸ਼ਤੀਆਂ ਵਾ, ਕਿਸ਼ਤੀਆਂ ਲੈਣੀਆਂ ਪੈਣੀਆਂ ਹੁਣ ਤਾਂ ਇੱਥੇ ਚਲਾਉਣ ਖਾਤਰ। ਰੋਡ ਵਾ ਪਾਣੀ, ਰੋਡ ਘੱਟ ਆ ਬਾਈ, ਪਾਣੀ ਜ਼ਿਆਦਾ ਆ।
ਆ ਗਏ ਬਸ।
ਪਾਣੀ ਖਾਤਰ ਕਿਸ਼ਤੀਆਂ ਲੈ ਲਓ ਹੁਣ ਤਾਂ ਚਲਾਉਣ ਨੂੰ। Landran ਤੇ ਖਰੜ ਰੋਡ ਨੂੰ ਕੰਮ ਵੀ ਬਾਹਲਾ ਚੱਲੂਗਾ ਨਾਲੇ ਹੁਣ ਤਾਂ ਬਾਈ। ਇਸ ਸਾਈਡ ਦਾ ਪਾਣੀ ਫੇਰ ਵੀ ਘੱਟ ਆ, ਦੂਜੀ ਸਾਈਡ ਦਾ ਪਾਣੀ ਬਹੁਤ ਜ਼ਿਆਦਾ ਖੜਿਆ ਰੋਡ ਕੇ ਪਰਲੇ ਪਾਸੇ, ਪਰਲੇ ਰੋਡ ਪਾ ਜਿਹੜਾ ਖਰੜ ਤੇ Landran ਨੂੰ ਜਾ ਰਿਹਾ ਆ। ਉਸ ਸਾਈਡ ਦਾ ਬਾਈ ਗੱਡੀਆਂ ਵੀ ਨਹੀਂ ਜਾ ਰਹੀਆਂ, ਇਹ ਕਹਾਣਾ ਗੱਡੀਆਂ ਹੀ ਬੰਦ ਕਰੀਆਂ ਵੀ, ਇੰਨਾ ਇੰਨਾ ਪਾਣੀ ਖੜਿਆ। ਉਹ ਦੇਖੋ ਬਾਈ, ਦਿਖ ਰਿਹਾ ਹੋਣਾ ਤੁਹਾਨੂੰ, ਕਿਉਂਕਿ ਟੋਏ ਤਾਂ ਹੈਗੇ ਹੀ ਆ ਉਧਰ ਬਾਈ, ਪਰ ਪਾਣੀ ਬਹੁਤ ਖੜਿਆ। ਗੱਡੀ ਨਾ ਪਤਾ ਨਹੀਂ ਬਾਈ ਕਿੱਥੇ ਕਿਆ ਗਿਰ ਜਾਵੇ, ਕਿੱਥੇ ਨਹੀਂ ਗਿਰ ਜਾਵੇ। ਯੋ ਦੁਕਾਨਾਂ ਵਾਲਿਆਂ ਦਾ ਕਿਆ ਹਾਲ ਹੋ ਰਿਹਾ ਹੁਣ, ਆਪ ਦੇਖੋ, ਅੰਦਾਜ਼ਾ ਲਾਓ। ਉਹ ਦੇਖੋ ਵੀ ਠੇਕਾ ਡੁੱਬਿਆ ਪਿਆ, ਠੇਕਾ ਵੀ ਸਾਰਾ ਹਾਤਾ ਉੱਤੇ ਅੰਦਰ ਪਾਣੀ ਵੜਿਆ ਪਿਆ ਉਧਰ ਤਾਂ ਪਰਲੇ ਪਾਸੇ। ਜੋ ਦੁਕਾਨਾਂ ਮਾ ਹੀ ਵੜ ਗਿਆ ਪਾਣੀ ਬਾਈ, ਸਮਝ ਤੇ ਬਾਹਰ ਆ ਬਾਈ, ਪਾਣੀ ਜਾਊਗਾ ਕਿੱਥੇ, ਕਦ ਜਾਊਗਾ ਕਦ ਨਹੀਂ। ਜੇ ਕਿਤੇ ਮੀਂਹ ਪੈਂਦਾ ਹੁੰਦਾ ਹੁਣ ਦੁਕਾਨਾਂ ਤਾਂ ਡੁੱਬੀਆਂ ਦੀਆਂ ਬਾਈ ਇਹਨਾਂ ਦੀਆਂ ਸਾਰਿਆਂ ਦੀਆਂ, ਹੁਣ ਵੀ ਡੁੱਬੀਆਂ ਹੀ ਖੜੀਆਂ ਬਾਈ। ਆ ਦੇਖੋ ਟਾਇਰ ਅੰਦਰ ਖੜੇ ਆ ਪਾਣੀ ਮਾ। ਉਹ ਪਰਲੇ ਪਾਸੇ ਬਾਈ ਦੇਖੋ ਬੁਰਾ ਹਾਲ ਆ।
ਅੱਗੇ ਵੀ ਬਣਾਉਂਗੇ ਵੀਡੀਓ ਤਾਂ।
ਵੀਡੀਓ ਤਾਂ ਅੱਗੇ ਹੀ ਬਣ ਰਹੀ ਆ ਬਾਈ, ਕਿਆ ਕरें, ਦੇਖਦਾ ਸਹੀ ਬਾਈ।
ਪਾਣੀ ਪਰਾਂ ਵੀ ਬਹੁਤ ਹੈ।
ਅੱਜ ਸਾਰੀ ਵੀਡੀਓ ਮੈਂ ਪਾਣੀਓ ਪਾਣੀ ਹੈ, ਪਾਣੀਓ ਪਾਣੀ ਫੇਰ ਦੇਣਾ।
ਅੱਜ ਟੋਬਾ ਬਾਹਰ ਆ ਗਿਆ ਟੋਬਾ।
ਟੋਬੇ ਬਾਹਰ ਆ ਗਏ ਪਿੰਡਾਂ ਦੇ, ਪਿੰਡਾਂ ਵਾਲੇ ਕਾਹਨੂੰ ਪਿੰਡੇ ਹੋਏ ਕਰਦੇ ਪਹਿਲਾਂ, ਹੁਣ ਤਾਂ ਕਲੋਨੀਆਂ ਲਾ ਬਣ ਗਈਆਂ, ਸੀਵਰੇਜ ਪਏ ਨਹੀਂ, ਸੀਵਰੇਜ ਪਤਾ ਨਹੀਂ ਕਿੱਥੇ ਗਿਆ ਪਾਣੀ ਕਿੱਥੇ ਨਹੀਂ, ਪਰ ਹੁਣ ਤਾਂ ਰੋਡਾਂ 'ਪਾ ਪਾਣੀ ਫਿਰ ਰਿਹਾ ਬਾਈ, ਸਾਰਾ ਕੁਝ ਬੁਰਾ ਹਾਲ ਹੈ। ਰੇਹੜੀਆਂ ਫਸੀਆਂ ਪਈਆਂ ਬਾਈ, ਟੈਂਪੂ ਫਸੇ ਪਏ ਆ, ਬੁਰਾ ਹਾਲ।
ਡਿਵਾਈਡਰ ਤੇ ਬਾਅਦ ਬਾਈ ਟ੍ਰੈਫਿਕ ਪਰਲੇ ਪਾਸੇ ਨੂੰ ਕਰ ਰਹੇ ਆ। ਮੈਨੂੰ ਸਮਝਦੇ ਪਤਾ ਨਹੀਂ ਵੀ ਪਿੱਛੇ ਪਾਣੀ ਜ਼ਿਆਦਾ ਕਿ ਅੱਗੇ ਜ਼ਿਆਦਾ ਪਾਣੀ ਦਾ। ਕੀ ਮੇਰੇ ਵੀਰ ਬਾਈ ਸੁੱਖ ਨਾਲ ਕਾਹਲੇ ਹੀ ਬਹੁਤ ਚੜ੍ਹ ਰਹੇ ਆ, ਟਰੱਕ ਵਾਲੇ ਨੂੰ ਬਹੁਤ ਕਾਹਲੀ ਤੀ ਬਾਈ, ਦੇਖ ਖਿੱਚਿਆ ਪਿਆ ਟਰੱਕ ਉਹਨੇ, ਪਤਾ ਨਹੀਂ ਕੱਦਾਂ ਕੁ ਫਸਿਆ ਪਿਆ ਹੋਣਾ ਵਿਚਾਰਾ ਪਿੱਛੇ ਜਾਮ ਆ। ਘੱਟੋ ਘੱਟ ਬਾਈ ਸਾਨੂੰ ਵੀ 1.5-2 ਘੰਟਾ ਲੱਗ ਗਿਆ ਅੱਜ ਜਾਮ ਕਾ। ਕਹਣਾ ਬਲੌਗ ਇਹ ਅਲੱਗ ਤੇ ਪਾ ਦੇਣਾ ਆਪਾਂ ਨੇ, ਅਲੱਗ ਬਣਾ ਦਾਂਗੇ। ਪਰ ਲੋਕ ਬਈ ਆਪਣੇ ਮਿੱਤਰ ਸੱਜਣ ਗਏ ਹੋਏ ਤੇ ਰੋਜ਼ ਆ ਕੇ ਕਹਿ ਦਿੰਦੇ ਬਾਈ ਇਹ ਬਲੌਗ ਬਣਾ ਦੇ, ਅਜੇ ਇੱਕ ਹੋਰ ਬਣਾ ਦੇ ਰੋਡ ਦਾ ਬਲੌਗ। ਆਪਾਂ ਅੱਜ ਫੇਰ ਬਲੌਗ ਬਣਾ ਕੇ ਪੋਸਟ ਕਰ ਦੇਣਾ। ਬਲੌਗ ਬਾਈ ਸਾਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਕਿੰਨਾ ਬੁਰਾ ਹਾਲ ਹੈ, ਕਿੰਨਾ ਕੁ ਜ਼ਿਆਦਾ ਬੁਰਾ ਹਾਲ ਹੈ ਟ੍ਰੈਫਿਕ ਜਾਮ ਦਾ, ਪਤਾ ਨਹੀਂ ਕਿੱਥੇ ਤੱਕ ਲੱਗਿਆ ਪਿਆ। ਚਲੋ ਬਾਈ ਮਿਲਦੇ ਆ, ਅੱਜ ਦਾ ਬਲੌਗ ਵੀ ਸਮਾਪਤ ਕਰਦੇ ਆ ਇੱਥੇ ਹੀ। ਬਲੌਗ ਦੇ ਐਂਡ ਤੱਕ ਤੁਹਾਨੂੰ ਆ ਜਾਮ ਦੀ ਵੀਡੀਓ ਦੇਖ ਲਿਓ, ਇਹ ਪਾਈ ਵੀ ਹੋਊਗੀ ਥੋੜੀ ਜੀ। ਬਾਈ ਜਿੱਥੇ ਤੱਕ ਨਿਗਾਹ ਜਾ ਰਹੀ ਉੱਥੇ ਤੱਕ ਜਾਮ ਹੀ ਜਾਮ ਲੱਗਿਆ ਪਿਆ। ਚਲੋ ਅਸੀਂ ਤਾਂ ਨਿਕਲ ਗਏ ਜਾਮਾਂ ਤੇ, ਹੁਣ ਮਿਲਦੇ ਆਂ ਬਾਈ ਅਗਲੇ ਵਲੌਗ ਦੇ ਵਿੱਚ। ਓਕੇ ਬਾਈ।